ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਭਾਰੀ ਗਿਣਤੀ 'ਚ ਤੁਸੀਂ, ਕੰਮ ਦਾ ਟਾਈਮ ਹੈ, ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਹੈ, ਦੁਕਾਨਦਾਰੀ ਦਾ ਟਾਈਮ ਹੈ, ਕਬੀਲਦਾਰੀ ਦਾ ਟਾਈਮ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ, ਇਹ ਬਹੁਤ ਸਾਡੇ ਲਈ ਜੋਸ਼ ਭਰਨ ਵਾਲਾ, ਪ੍ਰੇਰਨਾ ਵਾਲਾ ਜਿਹੜਾ ਕੰਮ ਹੈ। ਕਿਉਂਕਿ ਮੈਂ ਅਕਸਰ ਇਹ ਕਹਿਣਾ ਹੁੰਨਾ ਕਿ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ, ਉਹਨੂੰ ਸਾਰਾ ਪਤਾ ਹੁੰਦਾ ਚੁੱਲ੍ਹੇ ਦਾ ਕਿ ਚੁੱਲ੍ਹੇ ਦੇ ਖਰਚੇ ਕਿੰਨੇ ਵੱਧ ਗਏ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਗਿਆ। ਤਾਂ ਉਹਨਾਂ ਨੂੰ ਜ਼ਰੂਰ ਐਕਟਿਵ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਹਰ ਗੱਲ ਨੂੰ, ਤੁਹਾਡੇ ਚੁੱਲ੍ਹੇ ਦੀ ਹਰ ਇੱਕ ਚੀਜ਼ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਜੀ। ਪਹਿਲਾਂ ਆਪਾਂ ਵੋਟ ਨਹੀਂ ਪਾਉਣ ਜਾਂਦੇ, ਬਾਅਦ ਚ 5 ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਸੋ ਇਸ ਕਰਕੇ ਜੇ ਮਾਵਾਂ ਭੈਣਾਂ ਨੂੰ ਖਾਸ ਤੌਰ ਤੇ ਕਹਿੰਦਾ, ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਘਰ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਹਿੱਸਾ ਲਿਆ ਕਰੋ, ਕਿਉਂਕਿ ਕਿਸੇ ਘਰ 'ਚ ਨਸ਼ਾ ਆ ਜੇ, ਰੱਬ ਨਾ ਕਰੇ ਨਸ਼ਾ ਆ ਗਿਆ, ਸਭ ਤੋਂ ਵੱਧ ਦੁਖੀ ਉਸ ਘਰ ਦੀਆਂ ਮਾਵਾਂ ਭੈਣਾਂ ਹੁੰਦੀਆਂ, ਚਾਹੇ ਪਤੀ ਹੈ, ਚਾਹੇ ਭਰਾ ਹੈ, ਚਾਹੇ ਪਿਤਾ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਘਰ ਹੁਣ ਬਰਬਾਦੀ ਵੱਲ ਤੁਰ ਪਿਆ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ। ਇੱਕ ਵਾਰਡ ਦਾ ਇਕੱਠ ਹੈ ਇਹ, ਕੋਈ ਇਹ ਨਹੀਂ ਹੈਗਾ ਕਿ ਬਾਹਰੋਂ ਬੱਸਾਂ ਭਰ ਕੇ ਲੈ ਕੇ ਆਏ ਹਾਂ। ਤੇ ਤੁਹਾਡਾ ਇੱਥੇ ਆਉਣਾ ਹੀ ਸਾਡੇ ਲਈ ਬਹੁਤ ਸ਼ੁਭ ਸੰਕੇਤ ਹੈ। 19 ਤਰੀਕ ਨੂੰ ਵੋਟਾਂ ਪੈਣਗੀਆਂ। ਸਾਡੇ ਐਮਐਲਏ ਸਾਹਿਬ ਸਵਰਗਵਾਸੀ ਗੁਰਪ੍ਰੀਤ ਗੋਗੀ ਜੀ ਦਾ ਅਚਾਨਕ ਚਲੇ ਜਾਣਾ, ਵੈਸੇ ਵੋਟਾਂ ਦੀ ਲੋੜ ਨਹੀਂ ਪੈਣੀ ਸੀ ਜੇ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਭਾਣਾ ਮੰਨਣਾ ਪੈਂਦਾ। ਤੇ ਉਹਦੀ ਬਾਈ ਇਲੈਕਸ਼ਨ 19 ਤਰੀਕ ਨੂੰ ਹੈ। ਤੇ ਸਾਡੇ ਵੱਲੋਂ ਸੰਜੀਵ ਅਰੋੜਾ ਜੀ ਸਾਡੇ ਉਮੀਦਵਾਰ ਨੇ, ਤੁਹਾਡੇ ਜਾਣੇ ਪਛਾਣੇ ਨੇ, ਸ਼ਹਿਰ ਦੇ ਜੰਮਪਲ ਨੇ, ਸ਼ਹਿਰ ਦੇ ਚੱਪੇ ਚੱਪੇ ਨੂੰ ਜਾਣਦੇ ਨੇ ਔਰ ਸ਼ਹਿਰ ਦੀ ਹਰ ਸਮੱਸਿਆ ਨੂੰ ਜਾਣਦੇ ਨੇ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ ਪਾਰਲੀਮੈਂਟ, ਉਹਦੇ ਮੈਂਬਰ ਨੇ। ਤੇ ਮੈਂਬਰ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਸਾਰੇ ਕੰਮ ਗਿਣਾਏ ਨੇ, ਕੀਤੇ ਨੇ, ਪਰ ਲੋਕਾਂ ਦੁਆਰਾ ਚੁਣ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਕੋਈ ਪੰਚਾਇਤ ਮੈਂਬਰ ਹੀ ਚੁਣਿਆ ਜਾਵੇ, ਬਹੁਤ ਵੱਡੀ ਗੱਲ ਹੈ। ਲੋਕਾਂ ਦਾ ਫਤਵਾ ਲੈਣਾ ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਸਾਡੇ ਵੱਲੋਂ ਅਰੋੜਾ ਸਾਹਿਬ, ਜਿਹੜੇ ਕਿ ਕੰਮ ਕਰਾਉਣ ਲਈ ਚਾਹੇ ਹਸਪਤਾਲ ਦਾ ਕੰਮ ਦੇ ਦਿਓ, ਚਾਹੇ ਸੜਕਾਂ ਦਾ ਦੇ ਦਿਓ, ਚਾਹੇ ਜਿਹੜੀ ਮਰਜ਼ੀ ਡਿਊਟੀ ਲਾ ਦਿਓ, ਕੰਮ ਕਰਾ ਕੇ ਪੂਰਾ ਐਡਾ ਕਿਤਾਬਚਾ ਮੈਨੂੰ ਦਿਖਾ ਕੇ ਗਏ ਇੱਕ ਦਿਨ ਵੀ ਆਹ ਕੰਮ ਕਰਾਏ ਨੇ ਮੈਂ ਲੁਧਿਆਣੇ ਦੇ। ਦੂਜੇ ਪਾਸਿਓਂ ਉਹੀ ਨੇ ਗੁੱਸੇ ਵਾਲੇ, ਹੰਕਾਰ ਵਾਲੇ, ਗਾਲਾਂ ਕੱਢਣ ਵਾਲੇ ਲੋਕਾਂ ਨੂੰ। ਫਰਕ ਇੰਨਾ ਕੁ ਹੈ ਵੀ ਉਧਰ ਹੰਕਾਰ ਵਾਲੇ ਨੇ, ਇੱਧਰ ਪਿਆਰ ਵਾਲੇ ਆ, ਇੰਨਾ ਕੁ ਫਰਕ ਹੈ। ਉਹਨਾਂ ਤਾਂ ਹਾਰਨ ਤੋਂ ਬਾਅਦ ਨਹੀਂ ਹਜੇ ਸਰੀਆ ਨਿਕਲਿਆ ਧੌਣ ਚੋਂ, ਹਜੇ ਵੀ ਧੌਣ 'ਚ ਕਿੱਲੇ ਲਈ ਫਿਰਦੇ ਆ ਵੀ ਆ ਜਾਣ ਤਾਂ ਸਾਡੀ ਵਾਰੀ। ਕਿਵੇਂ ਆ ਜਾਊਗੀ ਵਾਰੀ ਜਦੋਂ ਲੋਕਾਂ ਨੇ ਤੁਹਾਨੂੰ ਦੁਰਕਾਰ ਹੀ ਦਿੱਤਾ। ਉਹਨਾਂ ਨੇ ਆਪਦੀ ਲੜਾਈ ਲੜਨੀ ਹੈ ਕੁਰਸੀ ਦੀ, ਅਸੀਂ ਪੰਜਾਬ ਦੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਫਿਊਚਰ ਦੀ ਲੜਾਈ ਲੜਨੀ ਹੈ। ਫਰਕ ਇੰਨਾ ਕੁ ਹੈ। ਅੱਜ ਹੀ ਮੈਂ ਘਰੇ ਬੁਲਾਏ ਬੱਚੇ, 44 ਬੱਚੇ ਸਕੂਲ ਆਫ ਐਮੀਨੈਂਸ ਦੇ ਨੇ, ਸਰਕਾਰੀ ਸਕੂਲਾਂ ਦੇ ਨੇ, ਕੁਝ ਮੈਰੀਟੋਰੀਅਸ ਸਕੂਲਾਂ ਦੇ ਨੇ। 44 ਬੱਚੇ ਆਈਆਈਟੀ ਕਲੀਅਰ ਕਰ ਗਏ। ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜੀ ਆਪਣੀ ਪੰਜਾਬ, ਕਿ ਇੰਨੇ ਬੱਚੇ ਇੱਕੋ ਸਟੇਟ ਦੇ। ਅੱਜ ਘਰੇ ਬੁਲਾਏ ਸੀ ਮੈਂ ਉਹਨਾਂ ਨੂੰ, ਸਨਮਾਨਿਤ ਕੀਤਾ। ਆਮ ਘਰਾਂ ਦੇ ਬੱਚੇ, ਕਿਸੇ ਦਾ ਜਿਹੜਾ ਪਿਤਾ ਉਹ ਟੇਲਰ ਮਾਸਟਰੀ ਦਾ ਕੰਮ ਕਰਦਾ ਹੈ, ਕਿਸੇ ਦਾ ਖੇਤ ਮਜ਼ਦੂਰ ਹੈ, ਕਿਸੇ ਦਾ ਬੱਸ ਚਲਾਉਂਦਾ ਹੈ। ਇਸ ਤਰ੍ਹਾਂ ਦੱਸ ਕੇ ਗਏ ਅੱਜ ਉਹ ਬੱਚੇ, ਉਹ ਕਹਿੰਦੇ ਪੈਸੇ ਨਹੀਂ ਸਾਡੇ ਕੋਲ ਹੈਗੇ ਸੀ, ਪਰ ਸਾਡਾ ਪੈਸਾ ਇੱਕ ਵੀ ਨਹੀਂ ਲੱਗਿਆ, ਕਿਉਂਕਿ ਜਿਹੜੀ ਉਹਨਾਂ ਦੀ ਕੋਚਿੰਗ ਹੈ ਉਹ ਸਕੂਲਾਂ 'ਚ ਹੀ ਹੋਈ ਹੈ ਤੇ ਉਹਨਾਂ ਨੇ ਆਈਆਈਟੀ ਕਲੀਅਰ ਕਰ ਲਈ। ਮਤਲਬ ਹੁਣ ਘਰ ਬਦਲ ਜੂਗਾ ਜੀ, ਹੁਣ ਘਰ ਦੀ ਜਿਹੜੀ ਕਬੀਲਦਾਰੀ ਉਹ ਬਦਲ ਜੂ, ਕਿਉਂਕਿ ਉਹ ਬੱਚੇ ਜਦੋਂ ਆਈਆਈਟੀ ਕਰਕੇ ਨਿਕਲਣਗੇ ਤਾਂ ਘੱਟੋ ਘੱਟ ਮਤਲਬ 25-25, 30-30, 40-40 ਲੱਖ ਦੇ ਪੈਕੇਜ ਲੈ ਕੇ ਨਿਕਲਣਗੇ ਕੰਪਨੀਆਂ ਤੋਂ। ਉਹ ਸਾਰਾ ਕੁਝ ਹੀ ਬਦਲ ਜਾਊਗਾ। ਮਤਲਬ ਅੱਜ ਉਹ ਬੱਚੇ ਕਹਿ ਰਹੇ ਸੀ ਕਿ ਸਾਡਾ ਮਕਸਦ ਇਹ ਹੈ ਕਿ ਅਸੀਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨੇ ਨੇ। ਆਮ ਤੌਰ ਤੇ ਮਾਂ-ਬਾਪ ਕਹਿੰਦਾ ਹੁੰਦਾ ਕਿ ਬੱਚਿਆਂ ਦੇ ਸੁਪਨੇ ਪੂਰੇ ਕਰਨੇ, ਪਰ ਉਹ ਕਹਿੰਦੇ ਹੁਣ ਸਾਡੀ ਜ਼ਿੰਮੇਵਾਰੀ ਹੈ, ਇੱਥੇ ਤੱਕ ਸਾਨੂੰ ਇਹਨਾਂ ਨੇ ਪਹੁੰਚਾਤਾ, ਗਵਰਨਮੈਂਟ ਨੇ ਸਾਨੂੰ ਮੌਕਾ ਦਿੱਤਾ, ਹੱਲਾਸ਼ੇਰੀ ਦੇਤੀ ਤੇ ਅਸੀਂ ਹੁਣ ਸੁਪਨੇ ਪੂਰੇ ਕਰਾਂਗੇ ਮਾਂ-ਬਾਪ ਦੇ। ਇਹ ਕੰਮ ਹੁੰਦੇ ਆ ਸਰਕਾਰਾਂ ਦੇ। ਹੁਣ ਸਰਕਾਰਾਂ ਦੇ ਕੰਮ ਇਹ ਥੋੜੀ ਗਾਲਾਂ ਕੱਢਣੀਆਂ ਜਾਂ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦੋ ਵੀ ਪਵਾ ਲਿਓ ਫਿਰ ਉਹਨਾਂ ਤੋਂ ਹੀ ਪੁਲੀਆਂ ਹੁਣ ਜਿਨ੍ਹਾਂ ਨੂੰ ਪਾਈਆਂ ਵੋਟਾਂ ਐ। ਬਦਲੇ ਲੈਣ ਦੀ ਰਾਜਨੀਤੀਆਂ ਕਰਦੇ ਰਹਿੰਦੇ ਆ। ਅਸੀਂ ਨਹੀਂ ਕਰਦੇ ਇਦਾਂ। ਜਿਹੜੇ ਪਿੰਡਾਂ 'ਚ, ਜਿਹੜੇ ਇਲਾਕੇ 'ਚੋਂ ਸਾਡਾ ਐਮਐਲਏ ਹੈ ਵੀ ਨਹੀਂ, ਅਸੀਂ ਉਹਨਾਂ ਨੂੰ ਵੀ ਗ੍ਰਾਂਟ ਦਿੰਦੇ ਆ ਵੀ ਇਹ ਵੀ ਸਾਡੇ ਪੰਜਾਬ ਦੇ ਨੇ। ਔਰ 3.5 ਕਰੋੜ ਪੰਜਾਬੀ ਹੈ ਲਗਭਗ। ਮੈਂ 3.5 ਕਰੋੜ ਦਾ ਹੀ ਮੁੱਖ ਮੰਤਰੀ ਹਾਂ। ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਮੈਂ ਉਹਨਾਂ ਦਾ ਹੀ ਮੁੱਖ ਮੰਤਰੀ ਹਾਂ, ਸਾਰਿਆਂ ਦਾ ਮੁੱਖ ਮੰਤਰੀ ਹਾਂ ਮੈਂ। ਮੇਰਾ ਫਰਜ਼ ਬਣਦਾ ਇੱਕ ਲਾਣੇਦਾਰ ਦੇ ਤੌਰ ਤੇ, ਘਰ ਦੇ ਮੁਖੀਆ ਜਿਵੇਂ ਹੁੰਦੇ ਨੇ, ਉਹਨੇ ਸਾਰਾ ਪਰਿਵਾਰ ਦੇਖਣਾ ਹੁੰਦਾ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦੀਆਂ ਸਮੱਸਿਆਵਾਂ ਵੀ ਸੁਣਨੀਆਂ, ਉਹਨਾਂ ਦੇ ਆਪਸ 'ਚ ਜੇ ਸ਼ਿਕਵੇ ਨੇ ਉਹ ਵੀ ਦੂਰ ਕਰਨੇ ਨੇ। ਇੱਕ ਪਰਿਵਾਰ ਵਾਂਗੂ ਪੰਜਾਬ ਨੂੰ ਅਸੀਂ ਸਮਝਦੇ ਹਾਂ ਕਿ ਸਾਡਾ ਪਰਿਵਾਰ ਹੈ, ਸਾਰਾ ਪਰਿਵਾਰ ਬੈਠਾ।
ਕੋਈ ਰੇਹੜੀ ਲਾਉਂਦਾ ਹੈ, ਕੋਈ ਕਿਸੇ ਦੀ ਫੈਕਟਰੀ ਹੈ, ਕੋਈ ਖੇਤੀ ਕਰਦਾ ਹੈ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕੰਮ ਕਰਦਾ। ਸੋ ਸਾਡਾ ਪੰਜਾਬ ਜਿਹੜਾ ਉਹਨੂੰ ਰੰਗਲਾ ਬਣਾਉਣਾ ਹੈ। ਔਰ ਸਾਰਾ ਪੰਜਾਬ ਜਦੋਂ ਸਾਰੇ ਤਰੱਕੀ ਕਰਾਂਗੇ ਉਦੋਂ ਤਰੱਕੀ ਹੋਊਗੀ। ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਠਿੱਬੀ ਲਾ ਕੇ ਤਰੱਕੀ ਕਰਾਂਗੇ, ਉਹਨੂੰ ਤਰੱਕੀ ਨਹੀਂ ਮੰਨਿਆ ਜਾਂਦਾ। ਆਪਣੇ ਹੈਗਾ ਆਪਣੇ ਫਿਤਰਤ ਆਪਣੇ ਇਦਾਂ ਦੀ ਵੀ ਜੇ ਗੁਆਂਢੀ ਕਾਰ ਲੈ ਲੇ ਤਾਂ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਵੱਡੀ ਕਾਰ ਲਊਂਗਾ। ਆਪਾਂ ਇਹੀ ਸੋਚ ਜਾਂਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਕਦੇ ਝਰੀਟਾਂ ਪਾਵਾਂਗੇ, ਝਰੀਟਾਂ ਵੀ ਪਾ ਦਿੰਦੇ ਆ। ਮਤਲਬ ਪਤਾ ਨਹੀਂ ਝਰੀਟਾਂ ਨਾਲ ਕੀ ਮਿਲਦਾ ਉਹਨਾਂ ਨੂੰ, ਹਨਾ। ਸੋ ਇਹ ਹੈਗਾ ਆਪਣੇ ਵੀ ਬਸ ਕਿਸੇ ਹੋਰ ਨੂੰ ਨਹੀਂ ਜਾਣ ਦੇਣਾ, ਮਤਲਬ ਗਾਹਾਂ। ਉਹ ਆਹੀ ਇਹਨਾਂ ਵਿਰੋਧੀ ਪਾਰਟੀਆਂ ਨੂੰ ਹੋਣਾ ਹੀ ਹੈ। ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ, ਕੇਜਰੀਵਾਲ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਤੜਕੇ ਉੱਠ ਕੇ। ਅਸੀਂ ਕੀ ਵਿਗਾੜਤਾ ਜੀ ਪੰਜਾਬ ਦਾ? ਕੋਈ 1 ਰੁਪਈਏ ਦਾ, ਸਾਢੇ ਸਵਾ ਤਿੰਨ ਸਾਲ ਹੋ ਗਏ ਜੀ, 1 ਰੁਪਈਏ ਦਾ ਇਲਜ਼ਾਮ ਲਾ ਦਿਓ ਜੀ, 1 ਰੁਪਈਆ ਭਗਵੰਤ ਮਾਨ ਨੇ ਸਰਕਾਰ ਦਾ ਖਾ ਲਿਆ ਹੋਵੇ, 1 ਰੁਪਈਆ ਨਾ ਕੋਈ ਨੁਕਸਾਨ ਨਹੀਂ ਕੀਤਾ ਪੰਜਾਬ ਦਾ, ਕੋਈ ਨਾ ਕੋਈ ਫਾਇਦਾ ਹੀ ਕੀਤਾ ਵੀ ਯਾਰ ਆਹ ਫਾਈਲਾਂ ਲਿਆਓ ਯਾਰ, ਕੁਝ ਫਾਇਦਾ ਹੋਵੇ। ਬਸ ਇਹਨਾਂ ਚੀਜ਼ਾਂ ਕਰਕੇ ਗਾਲਾਂ ਕੱਢਦੇ ਆ। ਤੁਸੀਂ ਨਾਰੇ ਲਾਉਣ ਲੱਗ ਜਾਂਦੇ ਮੇਰੇ ਹੱਕ 'ਚ, ਕਹਿੰਦੇ ਯਾਰ ਇਹ ਤਾਂ ਸਾਡੇ ਇੱਥੇ ਕਿਉਂ ਬਹਿ ਗਿਆ, ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਇੱਥੇ। ਹੁਣ ਭਈ ਮੈਂ ਕੀ ਕਰਾਂ, ਤੁਹਾਡੇ ਧੀਆਂ ਪੁੱਤ ਕੰਮ ਦੇ ਨਹੀਂ ਨਿਕਲੇ, ਮੇਰਾ ਕੀ ਕਸੂਰ ਹੈ ਜੀ? ਮੈਂ ਧੱਕੇ ਨਾਲ ਤਾਂ ਵੋਟਾਂ ਨਹੀਂ ਪਵਾਈਆਂ, ਨਾ ਪੈਸੇ ਵੰਡੇ, ਨਾ ਕੋਈ ਦਾਰੂਆਂ ਵੰਡੀਆਂ, ਸਾਡੇ ਕੋਲ ਤਾਂ ਹੈ ਨਹੀਂ ਸੀਗੇ। ਅਸੀਂ ਤਾਂ ਪਿਆਰ ਨਾਲ ਕੁੰਡੇ ਖੜਕਾ ਖੜਕਾ ਕੇ ਵੋਟਾਂ ਮੰਗੀਆਂ, ਤੁਸੀਂ ਪਾਤੀਆਂ ਤਾਂ ਕਹਿੰਦੇ ਚੱਲਣੀ ਨਹੀਂ। ਪਹਿਲਾਂ ਕਹਿੰਦੇ ਨਾ ਜਿੱਤਦੇ ਨਹੀਂ, ਜਿੱਤ ਗਏ ਕਹਿੰਦੇ 3 ਮਹੀਨੇ ਨਹੀਂ ਚੱਲਣੀ, 3 ਮਹੀਨੇ ਚੱਲ ਗਈ, ਕਹਿੰਦੇ 6 ਤੋਂ ਵੱਧ ਨਹੀਂ ਕੱਟਦੇ, 6 ਵੀ ਚੱਲ ਗਈ, ਕਹਿੰਦੇ 1 ਸਾਲ ਤਾਂ ਜਮੀ ਪੂਰਾ ਨਹੀਂ ਹੁੰਦਾ, ਉਹ ਵੀ ਪੂਰਾ ਹੋ ਗਿਆ ਨਾ, ਬਸ 1.5 ਸਾਲ ਨਹੀਂ ਚਾ ਕੱਢਦੇ, ਤਿੰਨ ਸਵਾ ਤਿੰਨ ਹੋ ਗਏ ਜੀ। ਹੁਣ 27 ਤੇ ਆ ਗਏ, ਕਹਿੰਦੇ 27 ਚ ਨਹੀਂ ਬਣਦੀ। ਮੈਂ ਕਿਹਾ ਐਂ ਪਰਮਾਤਮਾ 27 ਚ ਕਿਰਪਾ ਕਰ ਦਊਗਾ, ਠੀਕ ਹੈ ਨਾ, ਜਿਵੇਂ ਤੁਸੀਂ ਕਹੀ ਜਾਓ।